ਸਵਾਗਤ ਆ AULAKH VLOG ਤੇ। ਕਿਸੇ ਨੇ ਐਡ ਲਾਉਣੀ ਆ, ਆਪਣਾ 9848 ਵਾਲਾ ਨੰਬਰ ਚੱਲੀ ਜਾਂਦਾ ਤੇ ਜਾਂ ਵੀਡੀਓ ਬਣਾ ਕੇ ਭੇਜ ਦੇ ਜਾਂ ਫੋਟੋਆਂ ਭੇਜ ਦਿਆ ਕਰੋ। ਤੇ ਏਰੀਆ ਫਗਵਾੜਾ ਵੀਰ ਦਾ। ਤੇ ਆਹ 16-7 ਟਰਾਲਾ ਲੈ ਕੇ ਆਏ, ਚਾਰ ਚੀਜ਼ਾਂ ਲੈ ਕੇ ਆਏ ਅੱਡੋ ਅੱਡ ਏਰੀਆ ਚੋਂ, ਕੁਛ ਕਰਪਾਈਨਾਂ, ਕੁਛ ਟਰੈਕਟਰ ਆ। ਤੇ ਆਹ 16-7 ਟਰਾਲੇ ਵਾਲੇ ਦਾ ਫਗਵਾੜਾ ਏਰੀਆ ਤੇ ਫਗਵਾੜੇ ਏਰੀਏ 'ਚ ਟਰਾਲਾ ਖੜਾ 16-7 double jack. Like, share, comment ਕਰ ਦਿਆ ਕਰੋ, ਚੈਨਲ ਫੋਲੋ ਕਰ ਲਾਇਕ ਕਰ ਦਿਆ ਕਰੋ। ਤੇ ਵਧੀਆ ਟਰਾਲਾ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੇ ਵੀਰ ਭਾਈ ਵੇਖ ਸਕਦੇ ਆ। ਇਹ 16-7 ਆ ਤੇ ਡਬਲ ਜੈਕ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਬੈੱਡ 'ਚ ਆ ਤੇ ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਵੇ ਆ, 56 ਇੰਚ ਮੱਛੀ ਹੁੱਕ ਆ, ਪੂਰਾ ਭਾਰਾ ਟਰਾਲਾ ਤੇ 70-80 ਪੈਸੇ ਟਾਇਰ ਆ ਇਹਦੇ। ਤੇ ਏਰੀਏ ਫਗਵਾੜੇ ਦੇ ਵਿੱਚ ਖੜਾ, 70 ਤੋਂ 80 ਪੈਸੇ ਟਾਇਰ ਆ, ਬਗੈਰ ਕੱਟ ਤੋਂ, ਕੋਈ ਕੱਟ ਨਹੀਂ, ਫੁੱਲ ਭਾਰ ਪਾ ਸਕਦੇ, ਜਾਂਦੇ ਭਾਵੇਂ ਗੰਨਾ ਪਾ ਦਿਓ, ਟਾਇਰਾਂ ਦੀ ਫੁੱਲ ਗਾਰੰਟੀ ਦਿੰਦੇ ਆ ਵੀਰ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ, ਆਪਦੀ ਵੇਖ ਕੇ ਪਰਖ ਕੇ ਚੀਜ਼ ਲੈ ਸਕਦੇ ਆ ਜਾ ਕੇ। ਤੇ 16 ਇੰਜਨ ਤੇ ਆ ਇਹ, 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ ਆ, 10 ਇੰਚੀ ਗਾਡਰ 'ਚ ਆ। ਤੇ ਆਹ ਵੇਖ ਸਕਦੇ, ਟਾਇਰ ਜਮਾਂ 80 ਪੈਸੇ ਖੜੇ ਆ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ। 16-7 ਡਬਲ ਜੈਕ, ਵੱਡਾ ਟੂਲ ਬਾਕਸ ਲੱਗਿਆ, 10 ਇੰਚੀ ਚਾਸੀ 'ਚ ਆ ਤੇ 20 ਬਾਈ ਦੇ ਬੈਰਿੰਗਾਂ 'ਚ ਆ, 10 ਨੜੀ ਹੱਬ 'ਚ ਆ। ਇਹਦਾ ਰੇਟ ਫੋਨ ਤੇ। ਚੈਨਲ ਫੋਲੋ ਕਰੋ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਆ ਜੌਂਡੀਅਰ ਟਰੈਕਟਰ ਆ, 2024 ਮਾਡਲ ਆ, ਸੰਗਰੂਰ ਜ਼ਿਲ੍ਹੇ ਦੇ ਵਿੱਚ ਟਰੈਕਟਰ ਖੜਾ ਇਹ। ਤੇ ਇੰਜਣ ਦਾ, ਗੇਅਰ ਦਾ, ਲਿਫਟ ਦਾ ਓਕੇ ਆ ਜਮਾਂ। 98 ਪੈਸੇ, 90 ਪੈਸੇ, 98 ਪੈਸੇ ਟਾਇਰ ਪਏ ਆ ਤੇ 2024 ਮਾਡਲ ਆ ਤੇ ਬਹੁਤ ਘੱਟ ਰੇਟ ਚੱਲਿਆ, 400-500 ਘੰਟੇ ਰੇਟ ਸਾਰਾ ਚੱਲਿਆ ਵਾ। ਤੇ ਕੋਕਾ ਵੀ ਟਰੈਕਟਰ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਜ਼ਿਲ੍ਹਾ ਸੰਗਰੂਰ, 5210 ਤੇ ਪੰਜਾਬ ਨੰਬਰ ਆ, ਪਹਿਲੀ ਪਾਰਟੀ ਆ। ਬੈਂਪਰ ਤੇ ਵੇਟ ਲੱਗਿਆ ਭਾਰਾ ਤੇ ਵੇਟ ਬੈਂਪਰ ਵੀ ਲੱਗਿਆ, ਮਤਲਬ ਵੇਟ ਵੀ ਲੱਗਿਆ, ਬੈਂਪਰ ਵੀ ਲੱਗਿਆ ਤੇ ਪੂਰਾ ਵਧੀਆ ਟਰੈਕਟਰ ਆ। ਡਬਲ ਡਿਸਟਰੀਬਿਊਟਰ 'ਚ ਇਹ, ਸਾਈਡ ਗੇਅਰ ਆ, 3 ਸਪੀਡ ਆ ਤੇ ਕ੍ਰਿਪ ਗੇਅਰ 'ਚ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ ਤੇ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਤੇ ਮੀਟਰ ਦੀ ਫੋਟੋ ਉੱਤੇ ਚੱਲੀ ਜਾਂਦੀ, ਘਰਿਆਰ ਕੇ ਵੀਡੀਓ ਪੁੱਛ ਸਕਦੇ ਆ। ਰੇਟ ਫੋਨ ਤੇ। ਸੋਨਾਲੀਕਾ 2023 ਮਾਡਲ ਆ, ਇੰਜਣ ਦਾ, ਗੇਅਰ ਦਾ, ਲਿਫਟ ਦਾ ਓਕੇ ਆ, 1300 ਘੰਟਾ ਟਰੈਕਟਰ ਚੱਲਿਆ ਵਾ ਤੇ ਇਹ ਏਰੀਆ ਬਠਿੰਡਾ, ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ 2023 ਮਾਡਲ ਤੇ ਪੰਜਾਬ ਨੰਬਰ ਆ ਟਰੈਕਟਰ ਤੇ ਪਹਿਲੀ ਪਾਰਟੀ ਇਹ ਵੀ ਟਰੈਕਟਰ ਦੀ।
ਨਵਾਂ ਟਰੈਕਟਰ ਜਮਾਂ, ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 1300 ਘੰਟੇ ਚ ਹੁੰਦਾ ਵੀ ਕੀ ਆ। ਤੇ 90 ਪੈਸੇ ਟਾਇਰ ਪਏ ਆ, ਮੂਹਰਲੇ ਜਮਾਂ ਨਵੇਂ ਚੜ੍ਹੇ ਵੇ ਜਹਾਜੀ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਇਹਦਾ ਰੇਟ ਹੈਗਾ 6,65,000, 2023 ਮਾਡਲ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ, ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। 1 ਰੁਪਈਆ ਨੁਕਸ ਨਹੀਂ, ਸੋਨਾਲੀਕਾ 60। 2015 ਮਾਡਲ ਕਿਰਪੈਨ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਪੂਰੀ ਵਧੀਆ ਕਿਰਪੈਨ ਆ ਤੇ 15 ਦੂਜਾ ਏਰੀਆ ਤਰਨ ਤਾਰਨ ਤੇ 70 ਤੋਂ 75 ਪੈਸੇ ਟਾਇਰ ਆ। ਇੰਜਣ ਦੀ ਤੇ ਗੇਅਰ ਦੀ ਫੁੱਲ ਗਾਰੰਟੀ ਦਿੰਦੇ ਆ ਵੀਰ। ਪੰਜਾਬ ਨੰਬਰ ਆ, ਲੋਕਲ ਚੱਲੀ ਵੀ ਆ, ਬਾਹਰ ਗਈ ਨਹੀਂ। ਕਿਸੇ ਵੀ ਵੀਰ ਭਾਈ ਨੇ ਲੈਣੀ, ਸਾਰੇ ਵੀਰ ਭਾਈ ਵੇਖ ਸਕਦੇ ਆ। ਤੇ ਪਾਵਰ ਸਟੀਅਰਿੰਗ ਦਾ ਹੁੰਦੀ ਆ ਇਹ ਤੇ ਪੂਰੀ ਵਧੀਆ। ਇੰਜਣ ਦੂਜਾ ਇਹਦਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਇਹਦਾ ਰੇਟ ਹੈਗਾ 9,70,000। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ, ਫੁੱਲ ਮਾਣ ਤਾਣ। 2015 ਮਾਡਲ, ਸਾਰੀ ਜਾਣਕਾਰੀ ਫੋਨ ਲਾ ਕੇ। ਕੋਕਾ ਪੀ ਕਿਰਪੈਨ ਤੇ 9,70,000 ਚ ਮਾਣ ਤਾਣ ਕਰ ਦੇਣਗੇ। Video like, share, comment, channel follow ਕਰੋ, ਸਾਰੀ ਜਾਣਕਾਰੀ ਫੋਨ ਲਾ ਕੇ।